ਜਿਹੜਾ ਹਿੰਦੁਸਤਾਨ ਕੋਈ ਵੀ ਆਜ਼ਾਦ ਕਰਾਉਣ ਦੀ ਗੱਲ ਕਰਦਾ, ਉਹਨੇ ਮੋਢੇ ਨਾਲ ਮੋਢਾ ਲਾਓ। ਹੁਣ ਟਾਈਮ ਆ ਗਿਆ, ਜਿਹੜੇ ਲੋਕ ਤੁਹਾਨੂੰ ਦੱਸ ਰਹੇ ਹਨ ਕਿ ਅਸੀਂ ਤੁਹਾਡਾ ਕਰਜ਼ਾ, ਤੁਹਾਡੀ ਗੁਲਾਮੀ ਲਾਹੁਣੀ ਹੈ, ਅਸੀਂ ਫੇਰ ਵੀ ਦੇਖੀ ਜਾਈਏ, ਕੀ ਇਹ ਸੱਚ ਆ ਜਾਂ ਪੋਲੀਟੀਕਲ ਮੈਸੇਜ ਆ? ਤੁਸੀਂ ਦੋਹਾਂ ਗਰੁੱਪਾਂ ਦੇ ਦੇਖ ਲਿਆ ਚਾਲ ਚਲਨ। ਉੱਨੀ ਸੌ ਸੰਤਾਲੀ ਦੇ ਬਾਅਦ ਉਹਨੇ ਕੁਝ ਗਰੀਬ ਲੋਕਾਂ ਵਾਸਤੇ ਕੀਤਾ, ਸਾਡੇ ਵਾਸਤੇ ਥੋੜੇ ਗਰੁੱਪ ਇੱਧਰ ਬਣ ਗਏ, ਉਹ ਲੁੱਟੀ ਜਾਂਦੇ, ਦੂਏ ਗਰੁੱਪ ਇੱਧਰ ਬਣ ਗਏ, ਉਹ ਲੁੱਟੀ ਜਾਂਦੇ ਆ। ਉਹਨਾਂ ਕੋਲ ਪੈਸੇ ਦਾ ਅੰਤ ਕੋਈ ਨਹੀਂ। ਸਵਿਟਜ਼ਰਲੈਂਡ ਦੀਆਂ ਬੈਂਕਾਂ ਭਰੀਆਂ ਆ, ਲੋਕ ਭੁੱਖੇ ਮਰ ਰਹੇ ਆ। ਇਹਦੇ ਨਾਲ ਤਾਂ ਹੋਰ ਚੋਰਬਾਜ਼ਾਰੀ ਕਿਹੜੀ ਹੋਣੀ ਆ? Not only Punjab, ਸਾਰੇ ਹਿੰਦੁਸਤਾਨ ਦਾ ਪਹਿਰਾ ਦੇਣਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਪੰਜਾਬ ਦਾ ਕਰਕੇ ਤਾਂ ਉਹਨੇ ਤਾਂ ਸਾਰੀ ਦੁਨੀਆ ਦਾ ਪ੍ਰਿਥਵੀ ਨੂੰ ਆਜ਼ਾਦ ਕਰਾਇਆ। ਸਿੱਖੀ ਦੀ ਗੱਲ ਹੋਣੀ ਚਾਹੀਦੀ ਹਰੇਕ ਗੁਰਦੁਆਰੇ ਵਿੱਚ। ਜਿਹੜੇ ਨਹੀਂ ਚਾਹੁੰਦੇ ਸਿੱਖੀ ਦੀ ਗੱਲਬਾਤ, ਉਹਨਾਂ ਦੇ ਪਿੱਛੇ ਮੈਂਬਰਸ਼ਿਪ ਕੱਟ ਦਿਓ, ਕੋਈ ਫਾਇਦਾ ਹੀ ਨਹੀਂ ਹੈ। ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਕੋਈ ਫਰਕ ਨਹੀਂ, ਗੁਰਦੁਆਰਾ ਸਾਰਿਆਂ ਦਾ ਹੀ ਹੈ। ਜੇ ਹਿੰਦੁਸਤਾਨ ਆਜ਼ਾਦ ਹੋਇਆ, ਪੰਜਾਬ ਆਜ਼ਾਦ ਹੋਇਆ, ਸਾਰਿਆਂ ਨੂੰ ਆਜ਼ਾਦੀ ਮਿਲਣੀ ਹੈ, ਸਿਰਫ ਪੱਗਾਂ ਵਾਲਿਆਂ ਨੂੰ ਨਹੀਂ ਮਿਲਣੀ ਹੈ। Let's work together, we all brother, so we need freedom. Waheguru Khalsa, Waheguru ji ਕੀ ਫਤਿਹ।
ਦੁਨੀਆ ਭਰ ਦੇ ਸਿੱਖਾਂ ਚੋਂ ਕਾਮਯਾਬ ਬਿਜ਼ਨਸਮੈਨ ਸਰਦਾਰ ਦੀਦਾਰ ਸਿੰਘ ਬੈਂਸ ਯੂਬਾ City, ਕੈਲੀਫੋਰਨੀਆ 'ਚ ਰਹਿੰਦੇ ਨੇ ਔਰ ਜਿੱਥੇ ਉਹਨਾਂ ਕੋਲੇ ਇੰਨੀ ਤਾਕਤ ਅਤੇ ਦੌਲਤ ਆਈ ਹੈ, ਪਰ ਉਹਨਾਂ ਨੇ ਪੈਰ ਨਹੀਂ ਛੱਡੇ ਤੇ ਹਾਲੇ ਵੀ ਪੰਜਾਬੀਆਂ ਲਈ, ਸਿੱਖਾਂ ਲਈ ਵਚਨਬੱਧ ਨੇ। ਅੱਜ ਦੀ ਗੱਲਬਾਤ ਉਹਨਾਂ ਨਾਲ ਕਰਵਾਵਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨ 'ਚ ਕਈ ਸਵਾਲ ਉੱਠਦੇ ਨੇ ਕਿ ਦੀਦਾਰ ਸਿੰਘ ਬੈਂਸ ਜੀ ਆਪਣੀ ਪੋਜੀਸ਼ਨ ਉਹਦੇ ਤੇ ਸਪਸ਼ਟ ਕਰਨ। ਬੈਂਸ ਸਾਹਿਬ, ਬੜੀ ਮਿਹਰਬਾਨੀ, ਤੁਸੀਂ ਸਾਡੇ ਸਟੂਡੀਓ 'ਚ ਆਏ ਜੀ, ਸ਼ੁਕਰੀਆ।
Thank you very much.
Thank you. Sir ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਜੀ ਕਿ ਸਿੱਖਾਂ ਦੀ ਕਾਫੀ ਸੰਸਥਾਵਾਂ ਨੇ, ਗੁਰਧਾਮ ਸਿੱਖਾਂ ਦੇ ਬਹੁਤ ਬਣੇ ਨੇ ਤੇ ਤੁਸੀਂ ਉਹਨਾਂ ਗੁਰਧਾਮਾਂ ਨੂੰ ਬਣਾਉਣ ਲਈ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਜੀ, ਲੱਖਾਂ ਡਾਲਰ ਦਿੱਤੇ ਨੇ। ਕਦੇ ਕਿਸੇ ਸਕੂਲ ਲਈ ਜਾਂ ਕਿਸੇ ਵਿਦਿਅਕ ਅਦਾਰੇ ਦੀ ਮਦਦ ਕਰਦੇ ਹੋ ਜੀ, ਕਿ ਸਿਰਫ ਤੁਸੀਂ ਗੁਰਦੁਆਰੇ ਬਣ- ਬਣਾਉਣ ਲਈ ਵਚਨਬੱਧ ਹੋ?
ਪਿਆਰੇ ਦਰਸ਼ਕੋ, ਮੇਰੇ ਵੀਰੋ ਤੇ ਬੀਬੀਓ, ਇਹ ਜਿਹੜਾ ਥਿੰਦ ਸਾਹਿਬ ਸਵਾਲ ਕੀਤਾ ਹੈ, ਆਪ ਨੂੰ ਪਤਾ ਹੈ ਉਹ ਵੀ ਟਾਈਮ ਸੀ ਜਦੋਂ ਕਿ ਸਾਨੂੰ ਗੁਰਦੁਆਰਿਆਂ ਦੀ ਲੋੜ ਸੀ। ਜਦੋਂ ਸਮਝਿਆ ਗਿਆ ਕਿ ਕਾਫੀ ਗੁਰਦੁਆਰਾ ਸਾਹਿਬ ਬਣ ਗਏ ਹਨ, ਸਕੂਲਾਂ ਦੀ ਲੋੜ ਹੈ, ਉਸ ਵੇਲੇ ਹੀ ਅਸੀਂ ਸਕੂਲਾਂ ਵੱਲ ਤਵੱਜੋ ਦਿੱਤੀ। ਜਿਸ ਤਰ੍ਹਾਂ ਕਿ ਤੁਹਾਡੇ ਸਰੀ ਦੇ ਵਿੱਚ ਖਾਲਸਾ ਸਕੂਲ ਹੈ, ਮਲਕ ਸਾਹਿਬ ਤੇ ਹੋਰ ਨਾਲ ਵੀਰਾਂ ਤੇ ਬੀਬੀਆਂ ਨੇ ਨਾਲ ਮਦਦ ਕਰਕੇ ਬਣਾਇਆ ਹੈ, ਦਾਸ ਨੇ ਉਸ ਵਿੱਚ ਵੀ ਯੋਗਦਾਨ ਪਾਇਆ ਹੈ। ਤੇ ਯੂਬਾ City ਵਿੱਚ ਇੱਕ ਸਕੂਲ ਹੈ ਜਿਸ ਨੂੰ ਗੁਰੂ ਰਾਮਦਾਸ ਪ੍ਰੀ ਸਕੂਲ ਕਹਿੰਦੇ ਹਾਂ, ਉੱਥੇ ਵੀ ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਨੂੰ ਵੀ ਪ੍ਰਾਇਮਰੀ ਤੱਕ ਜ਼ਰੂਰ ਬਣਾਇਆ ਜਾਵੇ, ਕਿਉਂਕਿ ਯੂਬਾ City ਆਪਣੇ ਲੋਕ ਘੱਟ ਹਨ, ਨਾਮ ਜ਼ਰੂਰ ਬੜਾ ਹੈ ਪਰ ਇੰਨੇ ਸਿੱਖ ਉੱਥੇ ਨਹੀਂ ਹਨ। ਅਤੇ ਹਿੰਦੁਸਤਾਨ ਵਿੱਚ ਵੀ ਕਈ ਸਾਰੇ ਸਕੂਲ, ਜਿਸ ਤਰ੍ਹਾਂ ਕਿ ਯੂਪੀ ਵਿੱਚ ਅਤੇ ਪੰਜਾਬ ਵਿੱਚ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਅਸੀਂ ਜਿੰਨਾ ਵੀ ਸਾਡੇ ਕੋਲੋਂ ਹੋ ਸਕਿਆ ਉੱਥੇ ਸਕੂਲ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਪੰਜਾਬੀ, ਗੁਰਮੁਖੀ, ਇਸ ਤੋਂ ਇਲਾਵਾ ਜੋ ਬੱਚੇ ਪੜ੍ਹ ਰਹੇ ਹਨ, ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਕੰਪਿਊਟਰ, ਇੰਟਰਨੈਟ ਜ਼ਰੂਰ ਸਿਖਾਇਆ ਜਾਵੇ, ਕਿਉਂਕਿ ਜੋ ਟਾਈਮ ਹੈ ਅੱਜ ਉਹ ਬਹੁਤ ਫਾਸਟ ਚੱਲ ਰਿਹਾ ਹੈ। ਆਪ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਅੱਜ ਬੱਚੇ ਬੰਗਲੌਰ ਵਿੱਚ ਪੜ੍ਹੇ ਹਨ, ਉਹਨਾਂ ਨੂੰ ਸਿੱਧੇ ਇਮੀਗ੍ਰੇਸ਼ਨ ਮਿਲਦੀ ਹੈ, ਉਹ ਸੱਠ ਤੋਂ ਸੱਤਰ ਹਜ਼ਾਰ ਡਾਲਰ ਅਮਰੀਕਾ ਵਿੱਚ ਆਉਂਦਿਆਂ ਨੂੰ ਸ਼ੁਰੂ ਹੋ ਜਾਂਦਾ ਹੈ। ਸੋ ਸਾਨੂੰ ਵੀ ਪੰਜਾਬ ਵਿੱਚ ਆਪਣੇ ਆਪਣੇ ਪਿੰਡਾਂ ਵਿੱਚ ਕੰਪਿਊਟਰ ਸਿਸਟਮ, ਇੰਟਰਨੈਟ ਅਤੇ ਜਿਹੜੇ ਟੀਚਰ ਹਨ, ਉੱਥੇ ਦੀ ਜੋ ਐਜੂਕੇਸ਼ਨ ਹੈ ਉਹਨੂੰ ਅਪਗ੍ਰੇਡ ਕਰਨਾ ਚਾਹੀਦਾ ਹੈ। ਜੇ ਅਗਰ ਗੌਰਮੈਂਟ ਨਹੀਂ ਵੀ ਕਰਦੀ, ਸਾਡਾ ਫਰਜ਼ ਬਣਦਾ ਹੈ ਕਿ ਹਰੇਕ ਪਿੰਡ ਦੇ ਸਕੂਲ ਵਿੱਚ ਇਹੋ ਜਿਹੀ ਐਜੂਕੇਸ਼ਨ ਦਿੱਤੀ ਜਾਵੇ। ਸੋ ਉਸ ਦੇ ਨਾਲ ਆਉਣ ਵਾਲੀ ਜਨਰੇਸ਼ਨ ਦਾ ਵੀ ਭਲਾ ਹੋਵੇਗਾ ਅਤੇ ਪੰਜਾਬ ਦੀ ਤਰੱਕੀ ਹੋਵੇਗੀ।
ਸਰ ਜੀ, ਜਦੋਂ ਇੰਡੀਪੈਂਡੈਂਟ ਸਟੇਟ ਦੀ ਗੱਲ ਚੱਲਦੀ ਹੈ ਜੀ, ਸਿੱਖ ਸਟੇਟ ਦੀ ਗੱਲ ਚੱਲਦੀ ਹੈ, ਖਾਲਿਸਤਾਨ ਦੀ ਗੱਲ ਚੱਲਦੀ ਹੈ, ਤਾਂ ਉਦੋਂ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਲੀਡਰ ਵੀ ਦਬਵੀਂ ਸੁਰ 'ਚ ਗੱਲ ਕਰਨ ਲੱਗ ਪਏ ਜੀ। ਤੁਸੀਂ ਵੀ ਖਾਲਿਸਤਾਨ ਦੇ ਹਾਮੀ ਰਹੇ ਹੋ, ਹਿੰਦੁਸਤਾਨ ਗਏ, ਦਿੱਲੀ ਏਅਰਪੋਰਟ ਤੇ ਤੁਹਾਡੇ ਨਾਲ ਖੱਜਲ ਖੁਆਰੀ ਵੀ ਕੀਤੀ ਉਹਨਾਂ ਨੇ। ਤੁਹਾਡਾ ਕੀ ਪੋਜੀਸ਼ਨ ਹੈ ਜੀ ਹੁਣ ਖਾਲਿਸਤਾਨ ਬਾਰੇ?
ਖਾਲਿਸਤਾਨ ਦੀ ਜੋ ਡਿਮਾਂਡ ਹੈ ਉਹ ਹਿੰਦੁਸਤਾਨ ਦੀ ਗੌਰਮੈਂਟ ਸਿੱਖਾਂ ਵਾਸਤੇ ਕ੍ਰੀਏਟ ਕੀਤੀ ਸੀ। ਜੇ ਅਗਰ ਅਕਾਲ ਤਖਤ ਨਾ ਢਾਉਂਦੇ, ਹੋਰ ਗੁਰਦੁਆਰੇ ਨਾ ਢਾਉਂਦੇ, ਮੇਰਾ ਖਿਆਲ ਹੈ ਕਿ ਸਿੱਖ ਕਦੇ ਵੀ ਇਸ ਪਾਸੇ ਨਾ ਤੁਰਦੇ। ਪਰ ਉਸ ਟਾਈਮ ਦੇ ਉੱਨੀ ਸੌ ਚੁਰਾਸੀ ਵਿੱਚ ਜਦੋਂ ਉਹਨਾਂ ਨੇ ਜਾਣ ਬੁੱਝ ਕੇ ਸਕੀਮ ਬਣਾ ਕੇ ਸੰਤ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਅਤੇ ਹੋਰ ਬਹੁਤ ਸਾਰੇ ਸਿੱਖ ਸ਼ਹੀਦ ਕੀਤੇ, ਅਤੇ ਸਿੱਖਾਂ ਦੇ ਕੋਲ ਕੋਈ ਹੋਰ ਚਾਰਾ ਨਹੀਂ ਸੀ, ਸਾਰਿਆਂ ਨੇ ਗੁੱਸੇ ਵਿੱਚ ਆ ਕੇ ਇਹੀ ਸੋਚਿਆ ਕਿ ਸਾਡਾ ਜੋ ਇਹਨਾਂ ਨਾਲ ਰਹਿਣਾ ਬਹੁਤ ਗੰਭੀਰ ਰਹੇਗਾ, ਸਾਡੇ ਵਾਸਤੇ ਆਪਣੀ ਸਟੇਟ ਬਣਾਉਣੀ ਬਹੁਤ ਜ਼ਰੂਰੀ ਹੈ। ਉਸ ਦੇ ਵਾਸਤੇ ਇਹਨਾਂ ਕੰਟਰੀਆਂ ਵਿੱਚ ਅਸੀਂ ਬੜਾ ਕੰਮ ਕੀਤਾ, ਵਰਲਡ ਸਿੱਖ ਆਰਗੇਨਾਈਜੇਸ਼ਨ ਬਣਾਈ ਅਤੇ ਇੱਥੇ ਦੀ ਸੈਨੇਟ ਅਤੇ ਕਾਂਗਰਸਮੈਨਾਂ ਨੂੰ ਆਪਣਾ ਸਾਰਾ ਦੱਸਿਆ ਕਿ ਸਾਡੀ ਆਹ ਹਾਲਾਤ ਹੈ ਅਤੇ ਸਾਨੂੰ ਉਹਨਾਂ ਨਾਲ ਸੈਪਰੇਟ ਹੋਣਾ ਚਾਹੀਦਾ ਹੈ। ਸੋ ਉਹਦੀ ਜੱਦੋ-ਜਹਿਦ ਹੁੰਦੀ ਰਹੀ। ਉਸ ਨੂੰ ਹੀ ਸੁਣ ਕੇ ਸਰਦਾਰ ਮਾਨ ਸਾਹਿਬ, ਸਿਮਰਨਜੀਤ ਸਿੰਘ ਵੀ, ਉਹਨਾਂ ਨੇ ਵੀ ਕਸ਼ਟ ਕੱਟੇ ਅਤੇ ਆਪਣਾ ਘਰ-ਬਾਰ ਛੱਡ ਕੇ ਜੇਲ੍ਹਾਂ ਵਿੱਚ ਰਹੇ। ਸੋ ਜਦੋਂ ਹੁਣ ਆਪ ਸਾਰਿਆਂ ਨੂੰ ਪਤਾ ਹੈ ਕਿ ਗੌਰਮੈਂਟ ਦੀ ਹੀ ਡੂੰਘੀ ਪਾਲਿਸੀ ਨਾਲ ਜੋ ਪੁਲਿਸ ਜੁਝਾਰੂ ਬਣਾ ਦੇਣੇ ਜਾਂ ਲੋਕਾਂ ਨੂੰ ਲੁੱਟ ਲੈਣਾ, ਉਹਦੇ ਨਾਲ ਲੋਕ ਜਿਹੜੇ ਸੀਗੇ ਦਿਲੋਂ ਸਹੀ, ਉਹ ਮੂਵਮੈਂਟ ਨਾਲ ਟੁੱਟ ਗਿਆ ਜਦੋਂ ਪਤਾ ਲੱਗਾ ਗੌਰਮੈਂਟ ਦੀ ਆਪਣੀ ਚਾਲ ਬਣਾਈ ਹੋਈ ਹੈ। ਸੋ ਇੱਕ ਇੱਕ ਬੰਦੇ ਦਾ ਪ੍ਰੋਗਰਾਮ ਨਹੀਂ ਕਿ ਹਿੰਦੁਸਤਾਨ ਵਿੱਚੋਂ ਖਾਲਿਸਤਾਨ ਲੈਣਾ, ਇਹ ਤਾਂ ਸਾਰੇ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਜਿਸ ਤਰ੍ਹਾਂ ਕਿ ਹਿੰਦੁਸਤਾਨ ਆਜ਼ਾਦ ਕਰਾਇਆ ਸੀ, ਸਾਰਿਆਂ ਲੋਕਾਂ ਨੂੰ ਸਹਿਯੋਗ ਦਿੱਤਾ, ਚਾਹੇ ਕੋਈ ਹਿੰਦੂ ਸੀ ਚਾਹੇ ਮੁਸਲਮਾਨ ਸੀ। ਸਿੱਖਾਂ ਦੀ ਕੁਰਬਾਨੀਆਂ ਦੀ ਗਿਣਤੀ ਬਹੁਤ ਵੱਧ ਸੀ। ਸੋ ਇਸੇ ਤਰ੍ਹਾਂ ਜੇ ਲੋਕ ਆਜ਼ਾਦੀ ਚਾਹੁੰਦੇ ਹਨ ਹਿੰਦੁਸਤਾਨ ਵਿੱਚੋਂ, ਤਾਂ ਸਾਰਿਆਂ ਨੂੰ ਉਹਦੇ ਵਿੱਚ ਆਪਣਾ ਆਪਾ ਕੁਰਬਾਨ ਕਰਨਾ ਪਵੇਗਾ, ਤਾਂ ਉਹ ਗੱਲ ਬਣ ਸਕਦੀ ਹੈ। ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਟਾਡਾ ਦਾ ਕਾਨੂੰਨ ਦੇ ਅੰਦਰ ਜੇਲ੍ਹਾਂ ਵਿੱਚ ਸੁੱਟਿਆ, ਬਹੁਤ ਨੁਕਸਾਨ ਕੀਤੇ, ਇਸ ਕਰਕੇ ਲੋਕ ਇਸ ਮੂਵਮੈਂਟ ਨੂੰ ਛੱਡਦੇ ਚਲੇ ਗਏ। ਸੋ ਮੇਰਾ ਤਾਂ ਇਹੀ ਹੈ ਕਿ ਮੈਂ ਨੁਕਸਾਨ ਕਰਾਉਣ ਦੀ ਬਜਾਏ ਇਹੀ ਚਾਹੁੰਦਾ ਹਾਂ ਕਿ ਸਿੱਖਾਂ ਦਾ ਭਲਾ ਹੋਵੇ। ਸੋ ਮੇਰਾ ਖਿਆਲ, ਸਿਮਰਜੀਤ ਸਿੰਘ ਦਾ ਵੀ ਇਹ ਖਿਆਲ ਹੈ ਕਿ ਜੇ ਅਗਰ ਮੈਂ ਇਕੱਲਾ ਹੀ ਇਸ ਲੈ ਕੇ ਤੁਰਿਆ ਰਿਹਾ ਤਾਂ ਮੈਨੂੰ ਜੇਲ੍ਹ ਵਿੱਚ ਰੱਖਣਗੇ, ਮੈਂ ਸਿੱਖਾਂ ਦਾ ਭਲਾ ਨਹੀਂ ਕਰ ਸਕਦਾ। ਸੋ ਅੱਜ ਇਹੋ ਸਿਚੁਏਸ਼ਨ ਹੈ ਕਿ ਜੋ ਸਿੱਖ ਹਨ ਉਹ ਦਿਲੋਂ ਜ਼ਰੂਰ ਚਾਹੁੰਦੇ ਹਨ ਕਿ ਸਾਡੀ ਕੋਈ ਨਾ ਕੋਈ ਗੱਲ ਬਣੇ, ਸਾਨੂੰ ਆਜ਼ਾਦੀ ਆਵੇ, ਪਰ ਗੌਰਮੈਂਟ ਤੋਂ ਡਰਦੇ ਹੋਏ ਇਸ ਨੂੰ ਥੋੜ੍ਹਾ ਜਿਹਾ ਉਹ ਆਪਣੇ ਮਨਾਂ ਵਿੱਚ ਲੈ ਕੇ ਬੈਠੇ ਹਨ ਕਿ ਸਾਨੂੰ ਆਜ਼ਾਦੀ ਹੋਵੇ, ਸਾਨੂੰ ਫਰੀਡਮ ਹੋਵੇ, ਸਾਡਾ ਧਰਮ ਜੋ ਹੈ ਉਹ ਪ੍ਰਫੁੱਲਤ ਹੋਵੇ। ਸੋ ਹਰੇਕ ਸਿੱਖ ਆਪਣੀ ਜ਼ਰੂਰ ਸਕਸੈਸ ਚਾਹੁੰਦਾ ਹੈ, ਸਾਰੇ ਸਪੀਚ ਦੀ ਫਰੀਡਮ ਚਾਹੁੰਦੇ ਹਨ। ਸੋ ਇਹਦੇ ਬਾਰੇ ਜੋ ਕੁਛ ਹੈ ਇਹ ਹਿੰਦੁਸਤਾਨ ਦੀ ਗੌਰਮੈਂਟ ਦੇ ਵੱਸ ਹੈ। ਜੇ ਤਾਂ ਸਿੱਖਾਂ ਨੂੰ ਆਜ਼ਾਦੀ ਦੇਣ ਦੇ ਬੋਲਣ ਦੀ, ਧਰਮ ਦੀ, ਤਾਂ ਮੇਰਾ ਖਿਆਲ ਸਿੱਖ ਉਹਨਾਂ ਨਾਲ ਰਹਿ ਸਕਦੇ ਹਨ। ਜੇ ਕਾਂਗਰਸ ਪਾਰਟੀ ਵਾਲਾ ਸਲੂਕ ਇਹ ਨਹੀਂ ਕੀਤਾ, ਹੋ ਸਕਦਾ ਮੁੜ ਕੇ ਫਿਰ ਉਹ ਸਿਚੁਏਸ਼ਨ ਕ੍ਰੀਏਟ ਹੋ ਜਾਏ।
ਪਰ ਸਰ ਜੀ, ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਪਾਸ ਹੋਇਆ ਸੀ, ਉਹਦੇ ਵਿੱਚ ਵੱਧ ਅਧਿਕਾਰਾਂ ਦੀ ਗੱਲ ਸੀ। ਉਸ ਅਨੰਦਪੁਰ ਸਾਹਿਬ ਦੇ ਮਤੇ ਨਾਲ ਨਹੀਂ ਕੰਮ ਚੱਲ ਸਕਦਾ ਜੀ?
ਅਨੰਦਪੁਰ ਸਾਹਿਬ ਦਾ ਮਤਾ ਜੋ ਹੈ ਉਹ ਸਾਰੀ ਕੰਟਰੀ ਵਾਸਤੇ ਬਹੁਤ ਚੰਗਾ ਹੈ। ਉਹ ਜੋ ਸਿਸਟਮ ਹੈ ਉਹ ਅਮਰੀਕਾ ਵਰਗਾ ਸਿਸਟਮ ਹੈ, more power to the states. ਅਤੇ ਉਹਦੇ ਨਾਲ ਮੈਂ ਚਾਹੁੰਦਾ ਹਾਂ ਕਿ ਸਾਰੀਆਂ ਸਟੇਟਾਂ ਇਹ ਡਿਮਾਂਡ ਕਰਨ ਇਸ ਵੇਲੇ ਗੌਰਮੈਂਟ ਕੋਲੋਂ, ਸਾਰੀਆਂ ਸਟੇਟਾਂ ਆਪਣੀ ਆਪਣੀ ਮੋਰ ਪਾਵਰ ਲੈਣ ਤਾਂ ਅਮਰੀਕਨ ਵਾਲਾ ਸਿਸਟਮ ਹੋ ਜਾਏ, ਤਾਂ ਉਹਦੇ ਨਾਲ ਕੰਟਰੀ ਨੂੰ ਹੋਰ ਸਟਰੈਂਥ ਮਿਲ ਸਕਦੀ ਹੈ। ਇਹਦੇ ਉੱਪਰ ਜ਼ਰੂਰ ਜ਼ੋਰ ਦੇਣਾ ਚਾਹੀਦਾ ਸਾਰੀਆਂ ਸਟੇਟਾਂ ਨੂੰ, ਤਾਂ ਕਿ ਉਹਦਾ ਢਾਂਚਾ ਹੈ ਬਿਲਕੁਲ ਅਮਰੀਕਾ ਵਾਲਾ ਢਾਂਚਾ ਬਣ ਜਾਏ ਤਾਂ ਹੋਰ ਕੰਟਰੀ ਜਿਹੜੀ ਤਰੱਕੀ ਕਰ ਸਕਦੀ ਆ।
ਇੱਕ ਗੱਲ ਤੁਸੀਂ ਸਰ ਜੀ ਕਰੀ ਹੈ ਕਿ ਟਾਡਾ ਦੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨੇ ਪੰਜਾਬ ਦੇ ਜੀ, ਤੁਹਾਡੇ ਲੰਗੋਟੀਏ ਯਾਰ ਨੇ। ਇੱਕ ਪਾਸੇ ਤੁਹਾਡੀ ਮੁੱਖ ਮੰਤਰੀ ਨਾਲ ਯਾਰੀ ਹੋਵੇ ਤੇ ਦੂਜੇ ਪਾਸੇ ਹਜ਼ਾਰਾਂ ਨੌਜਵਾਨ, ਸਿੱਖ ਨੌਜਵਾਨ ਜੇਲ੍ਹਾਂ 'ਚ ਬੈਠੇ ਰਹਿਣ, ਕਿਉਂ ਨਹੀਂ ਤੁਸੀਂ ਬਾਦਲ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਨੂੰ ਛੱਡ ਦੇਣ ਤੇ ਨਾਲੇ ਬਾਦਲ ਸਾਹਿਬ ਦੀ ਬੱਲੇ ਬੱਲੇ ਹੋ ਜਾਏ?
ਮੈਂ ਜਦੋਂ ਪਹਿਲੀ ਵਾਰ ਇੰਡੀਆ ਗਿਆ, ਜਦੋਂ ਮੈਨੂੰ ਏਅਰਪੋਰਟ 'ਤੇ ਉਹਨੇ ਡੱਕ ਛੱਡਿਆ, ਜਦੋਂ ਪਹਿਲੀ ਵਾਰ ਬਾਦਲ ਸਾਹਿਬ ਨੂੰ ਮਿਲਿਆ, ਪਹਿਲਾਂ ਮੇਰਾ ਇਹ ਕੁਐਸਚਨ ਸੀ ਉਹਨਾਂ ਨੂੰ ਕਿ ਤੁਸੀਂ ਜਿੰਨੇ ਵੀ ਜੇਲ੍ਹ ਵਿੱਚ ਨੌਜਵਾਨ ਬਜ਼ੁਰਗ ਹਨ ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ, ਜਿਹੜੇ ਲੋਕ ਟਾਡਾ ਦੇ ਅਧੀਨ ਜੇਲ੍ਹਾਂ ਵਿੱਚ ਹੋ ਹਨ ਉਹਨਾਂ ਨੂੰ ਅਸੀਂ ਜ਼ਰੂਰ ਛੱਡਾਂਗੇ। ਸੋ ਇਹ ਮੇਰੇ ਸੁਣਨ ਵਿੱਚ ਹਲਤੇ ਵੀ ਆਈ ਹੈ ਕਿ ਮੋਸਟਲੀ ਜਿਹੜੇ ਬੰਦੇ ਹੈਗੇ ਉਹ ਰਿਲੀਜ਼ ਕਰਦੇ ਗਏ ਹਨ।
ਸੋ ਕੋਈ ਥੋੜ੍ਹੇ ਹਨ, ਪਰ ਫਿਰ ਵੀ ਉਸ ਤੋਂ ਬਾਅਦ ਮੈਂ ਅਟਲ ਬਿਹਾਰੀ ਨੂੰ ਵੀ ਆਪ ਮਿਲਿਆ, ਖਾਸ ਇੱਕ ਮੇਰੇ ਨਾਲ ਹੋਰ ਬੰਦਾ ਸੀ ਡਾਕਟਰ, ਅਤੇ ਅਡਵਾਨੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਵੀ ਇਹ ਕਿਹਾ ਕਿ ਜੋ ਪੰਜਾਬ ਦੇ ਵਿੱਚ ਸਿੱਖ ਚੁਰਾਸੀ ਦੇ ਵਿੱਚ ਜੇਲ੍ਹ ਕੀਤੇ ਹਨ ਉਹ ਦੰਗਿਆਂ ਦੇ, ਉਹ ਸਾਰੇ ਰਿਲੀਜ਼ ਕਰਨੇ ਚਾਹੀਦੇ ਹਨ। ਅਤੇ ਉਸ ਤੋਂ ਇਲਾਵਾ ਜਿੰਨੇ ਵੀ ਪੰਜਾਬ ਤੋਂ ਬਾਹਰ ਗਏ ਸਿੱਖ ਹਨ, ਉਹਨਾਂ ਸਾਰਿਆਂ ਨੂੰ ਵੀਜ਼ੇ ਦਿੱਤੇ ਜਾਣ ਤਾਂ ਕਿ ਉਹ ਮੁੜ ਕੇ ਹਿੰਦੁਸਤਾਨ ਨੂੰ ਆ ਸਕਣ। ਤੁਹਾਡੀਆਂ ਜੋ ਲਿਸਟਾਂ ਹਨ ਉਹ ਗਲਤ ਹਨ, ਕਿਉਂਕਿ ਜੋ ਵੀ ਕੋਈ ਆਪਣੀ ਮਾਈ ਬਾਪ ਨੂੰ ਮਿਲਣਾ ਚਾਹੁੰਦਾ ਹੈ, ਕਿਸੇ ਦਾ ਕੋਈ ਬਿਜ਼ਨਸ ਹੈ, ਉਹ ਸਾਰਿਆਂ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਮੈਂ ਬੇਨਤੀ ਕੀਤੀ ਜੇਠ ਮਲਾਨੀ ਸਾਹਿਬ ਨੂੰ, ਕਿਉਂਕਿ ਉਹ ਲਾਅ ਮੇਕਰ ਹਨ, ਉਹ ਇੱਥੇ ਆਏ ਅਮਰੀਕਾ ਵਿੱਚ, ਕੈਨੇਡਾ ਵਿੱਚ, ਇੱਥੇ ਗੁਰਦੁਆਰਿਆਂ ਵਿੱਚ ਵੀ ਉਹਨੇ ਆ ਕੇ ਭਾਸ਼ਣ ਦਿੱਤਾ ਅਤੇ ਮੇਰੇ ਵੀਰਾਂ ਨੇ ਵੀ ਕਿਹਾ ਕਿ ਸਾਨੂੰ ਉੱਥੇ ਜਾਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਫੋਰਸ ਕਰੀਏ, ਕਹਿੰਦੇ ਰਹੀਏ ਤਾਂ ਕਿ ਸਾਰਿਆਂ ਨੂੰ ਜਾਣ ਦੀ ਖੁੱਲ੍ਹ ਹੋਵੇ। ਜੇ ਅਗਰ ਕਿਸੇ ਦਾ ਕੋਈ ਵੀ ਰਿਸ਼ਤੇਦਾਰ ਜੇਲ੍ਹ ਵਿੱਚ ਹੈਗਾ, ਉਹਨਾਂ ਦੀ ਲਿਸਟ ਬਣਾ ਕੇ ਦੇਣੀ ਚਾਹੀਦੀ ਹੈ, ਅਸੀਂ ਉਹਨਾਂ ਨੂੰ ਲਿਸਟ ਭੇਜ ਸਕਦੇ ਹਾਂ ਕਿ ਕੋਈ ਵੀ ਬੰਦਾ ਜੇਲ੍ਹ ਵਿੱਚ ਨਾ ਰਹੇ। ਉਸ ਵੇਲੇ ਜੋ ਲੋਕਾਂ ਨੂੰ ਗੁੱਸਾ ਸੀ, ਉਹ ਗੁੱਸੇ ਦਾ ਜੋ ਉਹਨਾਂ ਨੂੰ ਕਈਆਂ ਨੇ ਗਲਤ ਵੀ ਉਹਨਾਂ ਦੇ ਟਾੜਾ ਬਣਾ ਕੇ ਜੇਲ੍ਹਾਂ ਵਿੱਚ ਰੱਖੇ ਹੋਏ ਹਨ। ਬਹੁਤ ਸਾਰੇ ਲੋਕ ਉਹ ਵੀ ਹਨ ਜਿਹੜੇ ਕਿ ਇਸ ਮੂਵਮੈਂਟ ਵਿੱਚ ਨਹੀਂ ਸਨ, ਪਰ ਉਹ ਜੋ ਪੁਲਿਸ ਸੀਗੀ ਜਾਂ ਕੋਈ ਨੇਬਰ ਸੀਗਾ, ਉਹਨਾਂ ਨੇ ਰੋਂਗ ਰਿਪੋਰਟ ਦੇ ਕੇ ਉਹਨਾਂ ਨੂੰ ਟਾਡਾ ਬਣਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਕੀਤਾ। ਸੋ ਮੈਂ ਚਾਹੁੰਦਾ ਹਾਂ ਕਿ ਉਹਨਾਂ ਦੀ ਲਿਸਟ ਬਣਾ ਕੇ ਭੇਜੀ ਜਾਵੇ ਅਤੇ ਫਿਰ ਦੁਬਾਰਾ ਦੱਸਿਆ ਜਾਵੇ ਕਿ ਹਲੇ ਵੀ ਇੰਨੇ ਬੰਦੇ ਜੇਲ੍ਹਾਂ ਵਿੱਚ ਹਨ।
ਅਸੀਂ ਸੁਣਦੇ ਹਾਂ ਜੀ ਕਿ ਅਮਰੀਕਾ ਦੇ ਪ੍ਰਧਾਨ ਤੱਕ ਤੁਹਾਡੀ ਪਹੁੰਚ ਹੈ। ਬਹੁਤ ਸਾਰੇ ਸੈਨੇਟਰਸ, ਕਾਂਗਰਸਮੈਨ ਤੁਹਾਡੇ ਇਸ਼ਾਰਿਆਂ ਤੇ ਨੱਚਦੇ ਨੇ ਔਰ ਜਦੋਂ ਵੀ ਕਦੇ ਸਿੱਖਾਂ ਦੇ ਹੱਕਾਂ ਦੀ ਕੋਈ ਤਲਾਫੀ ਦੀ ਗੱਲ ਚੱਲਦੀ ਹੈ ਤਾਂ ਉਹ ਤੜਫ ਉੱਠਦੇ ਨੇ ਤੇ ਹਿੰਦੁਸਤਾਨ ਗਵਰਨਮੈਂਟ ਇਸ ਗੱਲ ਤੋਂ ਕੰਨੀ ਕਤਰਾਉਂਦੀ ਹੈ। ਇਹ ਕਿਸ ਤਰ੍ਹਾਂ ਲੌਬੀ ਕੀਤਾ ਜੀ ਤੁਸੀਂ?
ਉਹ ਸਾਡੇ ਇਸ਼ਾਰਿਆਂ 'ਤੇ ਤਾਂ ਨਹੀਂ ਨੱਚਦੇ, ਪਰ ਜੋ ਉਹਨਾਂ ਦਾ ਆਪਣਾ ਸਿਸਟਮ ਹੈ, ਉਸ ਸਿਸਟਮ ਦੇ ਵਿੱਚ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਨਾਲ ਦੱਸਿਆ ਕਿ ਸਾਡਾ ਧਰਮ ਕੀ ਹੈ ਅਤੇ ਸਾਡੇ ਨਾਲ ਉੱਥੇ ਦੀ ਗੌਰਮੈਂਟ ਜੋ ਹੈ ਕੀ ਵਤੀਰਾ ਕਰ ਰਹੀ ਹੈ। ਉਸ ਟਾਈਮ ਵਿੱਚ ਤੁਹਾਨੂੰ ਪਤਾ ਹੈ, ਚੁਰਾਸੀ ਦੇ ਟਾਈਮ ਵਿੱਚ ਰਸ਼ੀਆ ਬਹੁਤ ਜ਼ੋਰਾਂ 'ਤੇ ਸੀ ਅਤੇ ਹਿੰਦੁਸਤਾਨ ਕਮਿਊਨਿਸਟ ਪ੍ਰੋ ਸੀਗੇ। ਕਮਿਊਨਿਸਟ ਰਸ਼ੀਆ ਨਾਲ ਨਾਲ ਜ਼ਿਆਦਾ ਜੋੜਨ ਕਰਕੇ ਅਸੀਂ ਉਹਨਾਂ ਨੂੰ ਦੱਸਿਆ ਕਿ ਇੰਡੀਆ ਵਾਲੇ ਰਸ਼ੀਆ ਦੇ ਬਹੁਤ ਨੇੜੇ ਹਨ ਅਤੇ ਸਾਰੇ ਧਰਮਾਂ ਨੂੰ ਹਿੰਦੁਸਤਾਨ ਵਿੱਚੋਂ ਖਤਮ ਕਰਨਾ ਚਾਹੁੰਦੇ ਹਨ। ਸੋ ਇਹਨਾਂ ਦੀ ਆਪਣੀ ਰਿਪੋਰਟ ਹੈ ਕਿ ਜੋ ਹਿੰਦੁਸਤਾਨ ਦੀ ਗੌਰਮੈਂਟ ਹੈ, ਮਿਨੋਰਟੀ ਨੂੰ ਖਤਮ ਕਰਨਾ ਚਾਹੁੰਦੀ ਹੈ। ਸੋ ਉਹਨਾਂ ਨੂੰ ਸਾਡੇ ਦੱਸਣ ਨਾਲ ਸਾਰੇ ਉਹਨਾਂ ਨੂੰ ਪ੍ਰੂਫ ਮਿਲ ਗਏ। ਉਹ ਪ੍ਰੂਫਾਂ ਨੂੰ ਉਹਨਾਂ ਨੂੰ ਯਕੀਨ ਹੋਣ ਕਰਕੇ ਉਹਨਾਂ ਨੇ ਸਾਡੀ ਮਦਦ ਕੀਤੀ ਅਤੇ ਉਹ ਸਾਡਾ ਦੁੱਖ ਜੋ ਸੀ ਉਹਨੂੰ ਵੰਡਾਉਂਦੇ ਰਹੇ। ਉੱਥੇ ਡਿਬੇਟ ਵੀ ਹੋਈ ਕਾਂਗਰਸ ਵਿੱਚ, ਸੈਨੇਟ ਵਿੱਚ, ਅਤੇ ਹਰ ਇੱਕ ਨੂੰ ਪਤਾ ਸੀ ਕਿ ਸਿੱਖ ਜੋ ਹਨ ਇਹਨਾਂ ਨਾਲ ਵਾਧੀ ਹੋ ਰਹੀ ਹੈ। ਸੋ ਉਹਨਾਂ ਨੇ ਇਸ ਕਰਕੇ ਹੀ ਹਿਊਮਨ ਰਾਈਟਸ ਬਾਰੇ ਜ਼ੋਰ ਦਿੱਤਾ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਸਿੱਖਾਂ ਨੂੰ ਲੈਟ ਡਾਊਨ ਨਹੀਂ ਹੋਣ ਦਿਆਂਗੇ। ਸੋ ਇਹ ਹੈ ਸਾਰਿਆਂ ਦਾ ਰਲ ਕੇ ਲਾਬੀ ਕਰਨੀ ਅਤੇ ਆਪਣੇ ਇਲਾਕੇ ਦੇ ਕਾਂਗਰਸਮੈਨਾਂ ਨੂੰ, ਆਪਣੀ ਸਟੇਟ ਦੇ ਜੋ ਯੂ ਐਸ ਸੈਨੇਟਰ ਬਣਦੇ ਹਨ, ਉਹਨਾਂ ਨੂੰ ਅਵੇਅਰਨੈਸ ਲਿਆਉਣੀ ਤਾਂ ਕਿ ਉਹਨਾਂ ਨੂੰ ਪਤਾ ਰਹੇ ਕਿ ਅਸੀਂ ਇੱਥੇ ਚੰਗੇ ਸਿੱਖ ਹਾਂ। ਉੱਥੇ ਵੀ ਅਸੀਂ ਸਿੱਖ ਪੰਜਾਬ ਵਿੱਚ ਆਪਣੀ ਹਾਰਡ ਕਮਾਈ ਕਰਕੇ ਲਿਵਿੰਗ ਕਰਦੇ ਹਾਂ।
ਸੋ ਸਾਡੇ ਨਾਲ ਜੋ ਬਰੀਕੀ ਹੈ, ਤੁਸੀਂ ਸਾਡਾ ਹਰ ਵੇਲੇ ਖਿਆਲ ਰੱਖਣਾ ਕਿ ਸਾਨੂੰ ਅਸੀਂ ਮਿਨੋਰਟੀ ਹੋਣ ਕਰਕੇ ਸਾਨੂੰ ਮਿੱਤਰ ਹੋਰ ਬਣਾਉਣੇ ਚਾਹੀਦੇ ਹਨ। ਇਹ ਤਾਂ ਕੋਈ ਨਵਾਂ ਕੰਮ ਨਹੀਂ ਹੈ। ਗੁਰੂ ਸਾਹਿਬ ਦੇ ਟਾਈਮ 'ਤੇ ਵੀ ਉੱਨੀ ਬਵੰਜਾ ਰਾਜਿਆਂ ਨੂੰ ਜਾਂ ਗਵਾਲੀਅਰ ਜੇਲ੍ਹ 'ਚੋਂ ਕਢਾਇਆ, ਜੇਲ੍ਹ 'ਚੋਂ ਕਢਾਇਆ, ਉਹ ਰਾਜੇ ਉਹਨਾਂ ਦੇ ਉਪਾਸ਼ਕ ਬਣੇ।
ਹੂੰ ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹੁੰਦੇ ਰਹੇ। ਸੋ ਸਾਡਾ ਫਰਜ਼ ਹੀ ਬਣਦਾ ਹੈ ਕਿ ਇਹਨਾਂ ਕੰਟਰੀਆਂ ਵਿੱਚ ਜੋ ਲੀਡਿੰਗ ਬੰਦੇ ਹਨ, ਲੀਡਿੰਗ ਗਵਰਨਮੈਂਟ ਹੈ, ਉਹਨਾਂ ਨੂੰ ਆਪਣਾ ਬਾਰੇ ਦੱਸਣਾ ਅਤੇ ਆਪਣੀ ਪ੍ਰੋਬਲਮ ਦੱਸਣੀ, ਕਿਉਂਕਿ ਜਦੋਂ ਸਾਡੇ ਨਾਲ ਇਹ ਖੜ੍ਹੇ ਹੋ ਗਏ ਤਾਂ ਸਾਨੂੰ ਆਜ਼ਾਦੀ ਤਾਂ ਹੀ ਮਿਲੇਗੀ।
ਇੱਕ ਜੀ ਤੁਸੀਂ ਇੰਟਰਨੈਸ਼ਨਲ ਕੀਰਤਨ ਕੌਂਸਲ ਬਣਾਈ ਹੈ ਜਿਹੜੀ ਯੂਬਾ ਸਿਟੀ 'ਚ ਧਰਮ ਦਾ ਪ੍ਰਚਾਰ ਕਰਦੀ ਹੈ, ਸਿੱਖ ਧਰਮ ਦਾ। ਉਹਦੇ ਵਿੱਚ ਮੇਰਾ ਖਿਆਲ ਹੈ ਪੰਜਾਬ ਦੇ ਕੀ ਦੁਨੀਆ ਭਰ ਦੇ ਉੱਘੇ ਰਾਗੀ ਨੇ। ਹੁਣ ਪਿੱਛੇ ਜੇ ਉਹਨਾਂ ਦੇ ਵਿੱਚੋਂ ਕੁਝ ਕੁ ਤਾਂ ਕੁਝ ਸਿੱਖ ਬਾਈਕਾਟ ਕਰਨਾ ਚਾਹੁੰਦੇ ਨੇ ਔਰ ਇਸ ਜਿਹੜਾ ਵਾਦ ਵਿਵਾਦ ਹੈ, ਇਹਦੇ ਬਾਰੇ ਕੋਈ ਸਪਸ਼ਟੀਕਰਨ ਦੇਣਾ ਚਾਹੁੰਦੇ ਹੋ?
ਉਹ ਜਿਹੜਾ ਇੰਟਰਨੈਸ਼ਨਲ ਕੀਰਤਨ ਜਥੇ ਹਨ, ਉਹ ਅਸੀਂ ਨਹੀਂ ਬਣਾਏ। ਉਹਨਾਂ ਦਾ ਆਪਣਾ ਤਿੰਨ ਸੌ ਸਾਲਾ ਵਿਸਾਖੀ ਆਉਣ ਤੋਂ ਉਹਨਾਂ ਨੇ ਆਪਣੇ ਆਪ ਨੂੰ ਇੰਟਰਨੈਸ਼ਨਲ ਕੀਰਤਨ ਜਥਾ ਰਜਿਸਟਰ ਕਰਾਇਆ ਹੋਊ ਜਾਂ ਉਹਨਾਂ ਨੂੰ ਪਤਾ ਹੋਊਗਾ। ਉਹਨਾਂ ਨੇ ਕੈਲੀਫੋਰਨੀਆ ਵਿੱਚ ਆ ਕੇ ਕੀਰਤਨ ਕੀਤਾ ਅਤੇ ਸਾਨੂੰ ਵੀ ਕੰਟੈਕਟ ਕੀਤਾ ਕੀਰਤਨ ਕਰਨ ਤੋਂ ਪਹਿਲਾਂ ਕਿ ਤੁਸੀਂ ਸਾਡੇ ਗੁਰਦੁਆਰਿਆਂ ਵਿੱਚ ਪ੍ਰੋਗਰਾਮ ਸੈੱਟ ਕਰ ਦਿਓ ਅਤੇ ਦਸ ਦਿਨ ਅਸੀਂ ਕੈਲੀਫੋਰਨੀਆ ਵਿੱਚ ਲਾ ਸਕਦੇ ਹਾਂ। ਸੋ ਅਸੀਂ ਉਹਨਾਂ ਦੇ ਪ੍ਰੋਗਰਾਮ ਅਰੇਂਜ ਕਰਤੇ, ਉਹਨਾਂ ਨੇ ਕੀਰਤਨ ਕੀਤਾ। ਉਹਨਾਂ ਨੂੰ ਮੈਂ ਆਉਣ ਤੋਂ ਪਹਿਲਾਂ ਪੁੱਛਿਆ ਕਿ ਤੁਹਾਡੀ ਡਿਮਾਂਡ, ਉਹ ਕਹਿੰਦੇ ਸਾਡੀ ਡਿਮਾਂਡ ਕੋਈ ਨਹੀਂ ਹੈ, ਜੋ ਕੁਛ ਵੀ ਗੁਰਦੁਆਰਾ ਵਾਲੇ ਦੇਣ ਅਸੀਂ ਉਹ ਲੈ ਲਵਾਂਗੇ।
ਹੂੰ ਹੂੰ
ਤਾਂ ਉਹਨਾਂ ਨੇ ਆ ਕੇ ਗੁਰਦੁਆਰਿਆਂ ਵਿੱਚ ਕਿਸੇ ਗੁਰਦੁਆਰਾ ਸਾਹਿਬ ਗਿਆਰਾਂ ਸੌ ਡਾਲਰ ਨੂੰ ਦਿੱਤਾ ਸਰੋਪੇ ਨਾਲ, ਕਿਸੇ ਨੂੰ ਪੰਜ ਸੌ ਦਿੱਤਾ, ਕਿਸੇ ਨੇ ਸਾਢੇ ਸੱਤ ਸੌ ਦਿੱਤਾ, ਕਿਸੇ ਨੇ ਫੇਰ ਗਿਆਰਾਂ ਸੌ। ਯੂਬਾ ਦੇ ਗੁਰਦੁਆਰਿਆਂ ਨੇ ਉਹਨੂੰ ਇਕੱਤੀ ਸੌ ਡਾਲਰ ਦਿੱਤਾ। ਸੋ ਬਾਕੀ ਉਹ ਸੰਗਤਾਂ ਨੇ ਉਹਨਾਂ ਦੇ ਬਾਜਿਆਂ ਮੂਹਰੇ ਰੱਖਿਆ, ਉਹ ਉਹਨਾਂ ਦਾ ਸੀ। ਸੋ ਉਹਨਾਂ ਦਾ ਉਹ ਆਪਣਾ ਪ੍ਰੋਗਰਾਮ ਸੀ, ਸਾਡਾ ਪ੍ਰੋਗਰਾਮ ਨਹੀਂ ਸੀ। ਸੋ ਸਾਨੂੰ ਤਾਂ ਉਹਨੇ ਇਹ ਦੱਸਿਆ ਕਿ ਸਾਡੇ ਕੋਲ ਦਸ ਦਿਨ ਹੈਗੇ ਆ, ਸਾਡਾ ਅਰੇਂਜ ਕਰ ਦਿਓ। ਸੋ ਮੈਂ ਸੰਗਤਾਂ ਨੂੰ ਗੁਰਦੁਆਰਿਆਂ ਨੂੰ ਫੋਨ ਕੀਤੇ, ਉਹਨੇ ਸਾਡੀ ਬੇਨਤੀ ਮੰਨ ਕੇ ਅਰੇਂਜ ਕਰਤਾ, ਲੰਗਰ ਬਣਾਏ ਅਤੇ ਉਹਨਾਂ ਦਾ ਕੀਰਤਨ ਜੋ ਸੀ ਬੜਾ ਪ੍ਰਭਾਵਸ਼ਾਲੀ ਸੀ, ਲੋਕਾਂ ਨੂੰ ਬੜੇ ਪਿਆਰ ਨਾਲ ਸੁਣਿਆ ਅਤੇ ਲੋਕ ਬਹੁਤ ਖੁਸ਼ ਹੋਏ। ਸੋ ਯੂਬਾ ਸਿਟੀ ਵਿੱਚ ਤਾਂ ਬੜਾ ਭਾਰਾ ਪਰਿਵਰਤਨ ਆਇਆ। ਛੇ ਤਰੀਕ ਨੂੰ ਸੰਗਤਾਂ ਨੇ ਮੋਸਟਲੀ ਸਾਰਿਆਂ ਥੱਲੇ ਬੈਠ ਕੇ ਲੰਗਰ ਛਕਿਆ ਅਤੇ ਉਹਨਾਂ ਵੀ ਨਾਲ ਬੈਠ ਕੇ ਲੰਗਰ ਛਕਿਆ। ਸੋ ਅਸੀਂ ਉਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਬੜੇ ਪ੍ਰੇਮ ਨਾਲ ਆ ਕੇ ਸੇਵਾ ਕੀਤੀ ਅਤੇ ਨਾਲ ਕੀਰਤਨ ਸੁਣਿਆ।
ਹੂੰ ਹੂੰ
ਸੋ ਬਾਕੀ ਜਿਹੜਾ ਤੁਸੀਂ ਪੁੱਛਦੇ ਹੈਗੇ ਉਹਨਾਂ ਦਾ ਬਾਈਕਾਟ ਦਾ, ਇਹ ਤਾਂ ਮੈਂ ਇੱਥੇ ਆ ਕੇ ਸੁਣਿਆ ਹੈ ਵੀ ਬਾਈਕਾਟ ਕਰਨਾ ਚਾਹੁੰਦੇ ਆ, ਪਰ ਮੇਰਾ ਖਿਆਲ ਤਾਂ ਜਿਹੜਾ ਧਰਮ ਪ੍ਰਚਾਰ ਹੈਗਾ ਉਹ ਹੋਣਾ ਚਾਹੀਦਾ ਹੈਗਾ।
ਹੂੰ
ਜਿੱਥੇ ਵੀ ਕੋਈ ਸਾਦਾ ਕੀਰਤਨ ਉਹਨਾਂ ਨੂੰ ਜਾਣਾ ਚਾਹੀਦਾ ਹੈਗਾ। ਸੋ ਜਿਹੜੇ ਉਹਨਾਂ ਨੂੰ ਬਾਈਕਾਟ ਕਰਨਾ ਚਾਹੁੰਦੇ, ਉਹਨਾਂ ਦੀ ਆਪਣੀ ਸੋਚਣੀ ਹੈ, ਪਰ ਜੇ ਲੋਕ ਅਗਰ ਉਹਨਾਂ ਨੂੰ ਚਾਹੁੰਦੇ ਹੋਣ, ਮੇਰਾ ਖਿਆਲ ਹੈਗਾ ਵੀ ਉਹ ਉੱਥੇ ਜਾਣੇ ਚਾਹੀਦੇ ਹਨ।
ਬੈਂਸ ਸਾਹਿਬ, ਇਹ ਗੱਲ ਹੁਣ ਕੋਈ ਗੁੱਝੀ ਨਹੀਂ ਕਿ ਵੈਂਕੂਵਰ ਦੇ ਵਿੱਚ ਸਿੱਖਾਂ ਦੀ ਧੜੇਬੰਦੀ ਹੋ ਚੁੱਕੀ ਹੈ ਜੀ। ਮੋਡਰੇਟਸ ਨੇ ਦੂਸਰਿਆਂ ਨੂੰ ਫੰਡਾਮੈਂਟਲਸ ਕਹਿਣ ਲੱਗ ਪਏ ਆ ਔਰ ਇਹਨਾਂ ਦੇ ਵਿੱਚ ਸਦਭਾਵਨਾ ਪੈਦਾ ਕਰਨ ਲਈ ਰੇਡੀਓ ਪੰਜਾਬ ਪ੍ਰੀਮੀਅਰ ਉੱਜਲ ਦੋਸਾਂਝ ਸਾਹਿਬ, ਯੋਗਾ ਸਿੰਘ ਸਹੋਤਾ ਦੀ ਅਗਵਾਈ ਹੇਠ ਇੱਕ ਤੀਜੀ ਧਿਰ ਬਣਨ ਦੀ ਗੱਲਬਾਤ ਚੱਲ ਰਹੀ ਹੈ ਔਰ ਬਹੁਤ ਸਾਰੇ ਲੋਕ ਸ਼ਕਤੀਸ਼ਾਲੀ ਸ਼ਖਸੀਅਤ ਹੋਣ ਦੇ ਨਾਤੇ ਤੁਹਾਡੇ ਵੱਲ ਉਮੀਦ ਦੀ ਨਜ਼ਰ ਰੱਖਦੇ ਨੇ। ਜੇ ਡਾਇਲੌਗ ਚੱਲਦਾ ਹੈ ਤਾਂ ਤੁਸੀਂ ਇਹਦੇ 'ਚ ਸ਼ਾਮਲ ਹੋਵੋਗੇ ਜੀ?
ਐਜ਼ ਏ ਟੂਲ ਬਣ ਕੇ ਸੇਵਾ ਕਰਨ ਨੂੰ ਤਿਆਰ ਹੈਗੇ ਆ। ਜੇ ਅਗਰ ਸੰਗਤਾਂ ਚਾਹਣ ਵੀ ਤੁਸੀਂ ਵਿੱਚ ਆਓ ਤਾਂ ਅਸੀਂ ਵੀ ਸ਼ਾਮਲ ਹੋ ਸਕਦੇ ਹੈਗੇ ਹਾਂ। ਸੋ ਅਸੀਂ ਚਾਹੁੰਦੇ ਜ਼ਰੂਰ ਸਾਨੂੰ ਨੇੜੇ ਆਉਣਾ ਚਾਹੀਦਾ ਇੱਕ ਦੂਜੇ ਦੇ, ਤਾਂ ਕਿ ਅਸੀਂ ਆਉਣ ਟਾਈਮ 'ਤੇ ਸਕਸੈਸ ਹੋ ਸਕੀਏ।
ਤੇ ਅਖੀਰ 'ਚ ਸਾਡੇ ਸੁਣਨ ਵਾਲਿਆਂ ਤੇ ਦੇਖਣ ਵਾਲਿਆਂ ਦੇ ਨਾਂ ਤੇ ਜੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਾਨੂੰ ਸਾਰਿਆਂ ਨੇ ਪ੍ਰੇਮ ਨਾਲ ਨੇੜੇ ਹੋਣਾ ਚਾਹੀਦਾ ਹੈ ਅਤੇ ਆਉਣ ਵਾਲੀ ਜੋ ਸਾਡੀ ਪਨੀਰੀ ਹੈ, ਬੱਚੇ ਹੈ, ਉਹਨਾਂ 'ਤੇ ਖਾਸ ਖਿਆਲ ਰੱਖਣਾ ਚਾਹੀਦਾ ਹੈ। ਉਹਨਾਂ ਨੂੰ ਐਜੂਕੇਸ਼ਨ ਜਿੰਨੀ ਵੱਧ ਤੋਂ ਵੱਧ ਦੇ ਸਕੀਏ ਉਹ ਦੇਣੀ ਚਾਹੀਦੀ ਹੈ ਅਤੇ ਨਾਲ ਲੱਗਦਾ ਜਿਹੜਾ ਕਿ ਇਸ ਵੇਲੇ ਸਾਰੇ ਵਰਲਡ ਵਿੱਚ ਡਰੱਗ ਹੈ, ਡਰੱਗ ਦਾ ਬਹੁਤ ਜ਼ੋਰ ਹੈ, ਉਹਦੇ ਵਾਸਤੇ ਗੁਰਦੁਆਰਿਆਂ ਨੂੰ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਬੈਠ ਕੇ ਸਕੀਮਾਂ ਲਾਉਣੀਆਂ ਚਾਹੀਦੀਆਂ ਕਿ ਅਸੀਂ ਇਸ ਡਰੱਗ ਤੋਂ ਬੱਚਿਆਂ ਨੂੰ ਕਿਸ ਤਰ੍ਹਾਂ ਬਚਾ ਸਕਦੇ, ਚਾਹੇ ਉਹ ਬੱਚਾ ਮੇਰਾ ਹੈ, ਚਾਹੇ ਮੇਰੇ ਮਿੱਤਰ ਦਾ ਹੈ, ਚਾਹੇ ਮੇਰੇ ਦੁਸ਼ਮਣ ਦਾ ਵੀ ਹੈ। ਸੋ ਜੇ ਸਾਡੀ ਕਮਿਊਨਿਟੀ ਦੇ ਬੱਚੇ ਬਚ ਗਏ ਤਾਂ ਅਸੀਂ ਆਉਣ ਵਾਲੇ ਟਾਈਮ ਵਿੱਚ ਸਕਸੈਸ ਰਹਾਂਗੇ। ਸੋ ਇਸ ਵਾਸਤੇ ਸਾਨੂੰ ਜ਼ਰੂਰ ਸਾਨੂੰ ਇਹ ਸੋਚਣਾ ਪਵੇਗਾ ਕਿ ਜੋ ਬੱਚੇ ਹਨ ਉਹ ਸਾਡੇ ਸਾਂਝੇ ਹਨ, ਇਹਦੇ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਅਤੇ ਜੋ ਇੱਥੇ ਦੇ ਪ੍ਰੋਗਰਾਮ ਹੈਗੇ, ਕਦੇ ਵੀ ਕਿਸੇ ਕਮਿਊਨਿਟੀ ਨੂੰ ਲੋੜ ਪੈਂਦੀ, ਭਾਵੇਂ ਕੈਨੇਡੀਅਨ ਜਾਂ ਅਮਰੀਕਨ ਹੈਗਾ, ਉਹ ਸਾਨੂੰ ਜ਼ਰੂਰ ਹੱਥ ਵਟਾਉਣਾ ਚਾਹੀਦਾ ਹੈ। ਅਤੇ ਲੋਕਲ ਪੋਲੀਟਿਕਸ ਜੋ ਹੈ ਜਿਹੜੀ ਇਹਨਾਂ ਲੋਕਾਂ ਦੀ, ਉਹਦੇ ਵਿੱਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਹੈ। ਸਾਨੂੰ ਉਹਦੇ 'ਚ ਐਜੂਕੇਸ਼ਨ ਆਉਣੀ ਚਾਹੀਦੀ ਹੈ। ਮੈਂ ਪੜ੍ਹਿਆ ਲਿਖਿਆ ਨੂੰ ਬੇਨਤੀ ਕਰਾਂਗਾ ਕਿ ਜੇ ਅਗਰ ਤੁਹਾਨੂੰ ਪੈਸੇ ਘੱਟ ਵੀ ਮਿਲਦੇ ਹੈਗੇ, ਫਿਰ ਵੀ ਤੁਸੀਂ ਇਹਨਾਂ ਲੋਕਾਂ ਦੀ ਜੋ ਸਟੇਟ ਲੈਵਲ 'ਤੇ ਪੋਲੀਟਿਕਸ ਹੈ, ਫੈਡਰਲ ਲੈਵਲ 'ਤੇ ਹੈ, ਉਹਦੇ ਵਿੱਚ ਜ਼ਰੂਰ ਜਾਬਾਂ ਲੈ ਕੇ ਹਿੱਸਾ ਲੈ ਕੇ ਤੁਸੀਂ ਸਿੱਖੋ ਇਹ ਕੰਮ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਲੋੜ ਪਵੇ।
ਬੈਂਸ ਸਾਹਿਬ, ਬੜੀ ਮਿਹਰਬਾਨੀ, ਤੁਸੀਂ ਸਾਡੇ ਸਟੂਡੀਓ 'ਚ ਆਏ ਜੀ, ਸ਼ੁਕਰੀਆ।
Thank you very much.